ਬੀਬੀ ਜੀ, ਕੋਈ ਗੱਲ ਹੋਈ ਮਾਮੇ ਹੁਣਾਂ ਨਾਲ?
ਗੱਲਾਂ ਬਥੇਰੀਆਂ ਹੋਈਆਂ ਵਾ। ਗੱਲਾਂ ਤਾਂ ਇੰਨੀਆਂ ਕੁ ਹੋ ਗਈਆਂ ਨਾ, ਉੱਥੇ ਜਾਣ ਦਾ ਹੀ ਕੰਮ ਬੰਦ ਹੋ ਗਿਆ ਵਾ।
ਹੈਂ ਬੀਬੀ ਜੀ, ਐਦਾਂ ਕਿਉਂ ਕਹਿਣ ਡੇ ਹੋ? ਮੰਨਿਆ ਕਿ ਭੈਣ ਭਰਾਵਾਂ ਵਿੱਚ ਵਾਧੇ ਘਾਟੇ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਰਿਸ਼ਤੇਦਾਰੀ ਮੁਕਾਉਣੀ ਆ।
ਤੇ ਫਿਰ ਤੂੰ ਉੱਥੇ ਚੱਲ ਜਾ ਜਿੱਥੇ ਚੱਜ ਨਾਲ ਬੱਤੀ ਆਉਂਦੀ ਆ।
ਚੱਜ ਨਾਲ ਬੱਤੀ ਤੇ ਫਿਰ ਮੇਰੇ ਪੇਕੇ ਹੀ ਆਉਂਦੀ ਆ, ਇੱਥੇ ਤੇ ਬੱਤੀ ਖਰਾਬ ਹੀ ਕਰਦੀ ਹਰ ਵੇਲੇ।
ਤੇ ਪੇਕੇ ਚੱਲ ਜਾ।
ਪੁੱਤ, ਆਹ ਗੱਲ ਤੇ ਅਜੇ ਮੇਰੇ ਮੂੰਹ 'ਚ ਹੀ, ਕਿਤੇ ਟੱਪੇ ਦੋਵੇਂ ਜੀ, ਟੱਪੇ ਦੋਵੇਂ ਜੀ, ਜਿਹਦਾ ਕੋਈ ਹਿਸਾਬ ਹੀ ਨਹੀਂ। ਮੇਨਕਾ ਨਿਕਲ ਆਈ ਆ, ਪਤਾ ਲੱਗ ਗਿਆ ਹੋਣਾ ਵੀ ਵਿੱਕੀ ਚੱਲ ਗਿਆ ਵਾ ਤੇ ਮੈਂ ਹੁਣ ਅਰਮਾਨ ਨਾਲ ਟਹਿਲਦੀ ਫਿਰਨੀ ਆ ਇੱਧਰ ਉੱਧਰ ਨੂੰ। ਨੀ ਪ੍ਰੀਤ, ਨੀ ਕੁੜੀਏ, ਕਿੱਥੇ ਆ?
ਆ ਜਾਓ ਮੰਮੀ, ਇੱਥੇ ਬੈਠੀ ਆ ਮੈਂ।
ਇੱਥੇ ਬੈਠੀ ਕੀ ਕਰਨ ਡਈ ਆ? ਅੰਦਰ ਆ ਜਾ।
ਮੇਰਾ ਨਹੀਂ ਜੀ ਕਰਨ ਡਿਆ ਅੰਦਰ ਆਉਣ ਨੂੰ। ਜੇ ਮੈਨੂੰ ਪਤਾ ਹੁੰਦਾ ਨਾ ਕਿੱਦਾਂ ਲੜਾਈ ਹੋਣੀ ਆ, ਤੇ ਸੱਚੀ ਮੈਂ ਵਿੱਕੀ ਨੂੰ ਕਹਿਣਾ ਸੀ ਮੈਨੂੰ ਆਪਣੇ ਨਾਲ ਹੀ ਲੈ ਜਾ। ਇੰਨਾ ਕੁੱਤ ਕਲੇਸ਼।
ਨੀ ਆ ਤੇ ਕੁਛ ਵੀ ਨਹੀਂ, ਜੇ ਤੈਨੂੰ ਮੈਂ ਸਾਰੀਆਂ ਇਹਦੀਆਂ ਗੱਲਾਂ ਦੱਸਾਂਗੀ ਨਾ, ਤੇ ਤੂੰ ਤੇ ਕੰਨਾਂ ਨੂੰ ਹੱਥ ਲਾ ਲੈਣੇ ਆ। ਤੂੰ ਤੇ ਆਖਣਾ ਵਾ ਮੇਰੀ ਉਹੀ ਭਰਜਾਈ ਆ।
ਤੇ ਫਿਰ ਮੰਮੀ ਦੱਸੋ ਕਿਹੜੀਆਂ ਗੱਲਾਂ ਵਾ?
ਇੱਥੇ ਨਹੀਂ, ਚੱਲ ਉੱਪਰ, ਤੈਨੂੰ ਦੱਸਨੀ ਆ। ਫੇਰ ਉਹਨੇ ਸੁਣ ਲਿਆ ਨਾ ਜਰਾ ਕੁ ਵੀ, ਤੇ ਉਹਨੇ ਤੇ ਭਾਂਬੜ ਮੱਚ ਜਾਣੇ ਉਹਨੂੰ ਵੀ ਇਕੱਠੀਆਂ ਖਲੋਤੀਆਂ ਬੈਠੀਆਂ ਨੇ।
ਹਾਏ ਹਾਏ, ਇਹਨੂੰ ਹੋ ਕੀ ਗਿਆ ਆ?
ਮੈਂ ਕਿਹਾ ਜਾਣ ਹੀ ਦੇ, ਜਾਣ ਹੀ ਦੇ, ਚੱਲ ਤੈਨੂੰ ਮੈਂ ਦੱਸਾਂ। ਪ੍ਰੀਤ, ਸੰਦੀਪ ਕੋ ਤੇ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ। ਇਹਨੇ ਨਾ ਸਿਰ 'ਚ ਐਉਂ ਜਿਹਾ ਕੋ ਧੂੜਿਆ ਹੁੰਦਾ ਦੋਵਾਂ ਪਿਓ ਪੁੱਤਾਂ ਦੇ। ਇਹ ਤਿਗੜੀ ਇਕੱਠੀ ਹੋ ਜਾਂਦੀ ਆ ਤੇ ਬਸ ਮੇਰੇ ਦੁਆਲੇ, ਮੇਰੇ ਦੁਆਲੇ ਹਰ ਵੇਲੇ ਚੜ੍ਹੇ ਰਹਿਣਾ, ਮੇਰੀ ਬੇਇੱਜ਼ਤੀ ਕਰਦੇ, ਮੈਨੂੰ ਗੱਲਾਂ ਕਰੀ ਜਾਣੀਆਂ। ਮੈਂ ਤੇ ਇਹਨਾਂ ਤੋਂ ਕੰਨੀ ਕਤਰਾਉਂਦੀ ਰਹਿੰਦੀ ਆ। ਕਦੀ ਮੈਂ ਉੱਧਰ ਹੋ, ਜੇ ਇੱਥੇ ਬੈਠੇ ਹੋਣਗੇ ਤੇ ਮੈਂ ਉੱਧਰ, ਉੱਧਰ ਬੈਠੇ ਹੋਣਗੇ ਤੇ ਮੈਂ ਇੱਧਰ ਸਾਈਡ ਤੇ ਹੋ ਜਾਂਦੀ ਆ। ਤੂੰ ਵੇਖਿਆ ਨਾ ਜਦੋਂ ਤੂੰ ਆਈ ਹਾਂ, ਮੈਂ ਕੱਲੀ ਕੁਰਸੀ ਡਾਹ ਕੇ ਬੈਠੀ ਹਾਂ ਤੇ ਸਾਈਡ ਤੇ ਹੋ ਕੇ ਤੇ ਕੱਦੂ ਕੱਟਣ ਡਈ। ਕੀ ਗੱਲ ਏ, ਮੇਰੇ ਲਾਗੇ ਨਹੀਂ ਬਹਿ ਸਕਦੀ? ਜੇ ਮੇਰੇ ਲਾਗੇ ਬਹੇ ਵੀ ਮੈਂ ਵੀ ਕੰਨੀ ਕਤਰਾ ਕੇ ਰੱਖਨੀ ਆ।
ਪਰ ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ, ਤੁਹਾਡੇ ਵਿੱਚ ਲੜਾਈ ਕਿਹੜੀ ਗੱਲ ਦੀ ਹੋਣ ਡਈ ਆ?
ਹੈ ਗੱਲ ਤੇ ਕੋਈ ਹੈ ਹੀ ਨਹੀਂ। ਮੈਂ ਤੇ ਆਪ ਹੈਰਾਨ ਰਹਿੰਦੀ ਆ ਵੀ ਇਹ ਕਿਹੜੀਆਂ ਨਿੱਕੀਆਂ ਨਿੱਕੀਆਂ ਨਿੱਕੇ ਨਿੱਕੇ ਚਿਚੜੇ ਛੇੜਦੀ ਰਹਿੰਦੀ ਆ। ਤਿੰਨੇ ਜਾਣੇ ਨਿੱਕੇ ਨਿੱਕੇ ਚਿਚੜੇ ਛੇੜ ਕੇ ਮੇਰੇ ਤੇ ਹੈਵੀ ਹੋਏ ਰਹਿੰਦੇ ਆ।
ਆਹੋ, ਉੱਦਾਂ ਹੁਣ ਵੀ ਮੈਂ ਵੇਖਣ ਹੀ ਡਈ ਸੀ, ਕਿਹਾ ਤੇ ਸਿਰਫ ਤੁਸੀਂ ਭਾਬੀ ਨੂੰ ਇਹੀ ਹੋਈ ਆ ਨਾ ਕਿ ਵਿੱਕੀ ਚੱਲੇ ਆ ਤੇ ਤੂੰ ਬਾਹਰ ਆ ਕੇ ਮਿਲ ਲੈਂਦੀ, ਤੇ ਬਸ ਇਸੇ ਗੱਲੋਂ ਉੱਚੀ ਉੱਚੀ ਡੈ ਪਈ ਭਾਬੀ ਬੋਲਣ।
ਮਿਲ ਲੈਂਦੀ ਓ। ਇਸੇ ਗੱਲ ਕੋਈ ਇਹ ਕੋਈ ਗੱਲ ਸੀਗੀ ਭਲਾ?
ਨਹੀਂ, ਗੱਲ ਤੇ ਕੋਈ ਵੀ ਨਹੀਂ ਸੀ ਹੈਗੀ।
ਮੈਨੂੰ ਆਪ ਨਹੀਂ ਸਮਝ ਲੱਗਦੀ। ਬਾਕੀ ਮੇਰੀ ਇੱਕ ਗੱਲ ਸੁਣ ਲੈ ਕੰਨ ਖੋਲ ਕੇ ਤੇ ਪੱਲੇ ਨਾ ਬੰਨ੍ਹ ਲਈ। ਤੈਨੂੰ ਮੈਂ ਇੱਕ ਗੱਲ ਦੱਸਣੀ ਵੀ ਤਿੰਨਾਂ ਜਾਣਿਆਂ ਨੇ ਆਉਣਾ ਈ ਤੇ ਤੇਰੇ ਕੰਨ ਭਰਨੇ ਈ, ਉਹਨਾਂ ਨੇਰੇ ਆਉਣਾ ਪਿਓ ਪੁੱਤਾਂ ਦੇ, ਤੇ ਤਿੰਨਾਂ ਨੇ ਤੇਰੇ ਦੁਆਲੇ ਹੋਣਾ ਈ, ਤੇਰੇ ਨਾਲ ਲੜਨਾ ਵੀ ਆ, ਤੈਨੂੰ ਵਿੱਕੀ ਬਾਰੇ ਵੀ ਸਿਖਾਉਣਾ ਵਾ, ਤੈਨੂੰ ਮੇਰੇ ਬਾਰੇ ਵੀ ਸਿਖਾਉਣਾ ਵਾ, ਤੇ ਇਹਨਾਂ ਨੂੰ ਕੰਨੀ ਕਤਰਾ ਕੇ ਰੱਖਣੀ ਆ। ਤੂੰ ਨਹੀਂ ਬਹਿਸਬਾਜ਼ੀ ਕਰਨੀ ਇਹਨਾਂ ਦੇ ਨਾਲ ਕੋਈ ਵੀ। ਇਹਨਾਂ ਦੀ ਤੇ ਆਦਤ ਹੋ ਗਈ ਆ ਲੜਨ ਦੀ, ਤੇ ਤੂੰ ਅਰਮਾਨ ਇੱਕ ਸਾਈਡ ਤੇ ਰਹੀਂ ਤੇ ਇਹਨਾਂ ਦੀ ਗੱਲ ਨਹੀਂ ਕੋਈ ਸੁਣਨੀ ਹੈਗੀ।
ਮੰਮੀ, ਉਹ ਤੇ ਮੈਂ ਵੇਖ ਹੀ ਲਿਆ ਕਿ ਭਾਬੀ ਕਿੰਨਾ ਬੋਲਦੀ ਆ ਤੇ ਨਾ ਇਹਦੇ ਨਾਲ ਬਹਿਸ ਕੀਤੀ ਜਾਣੀ ਆ। ਬਾਕੀ ਰਹੀ ਗੱਲ ਉਹਨਾਂ ਦੇ ਆਉਣ ਦੀ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਸੌਂ ਜਾਣਾ, ਮੈਂ ਕੋਈ ਗੱਲ ਕਰਨੀ ਨਹੀਂ ਉਹਨਾਂ ਦੇ ਨਾਲ।
ਆਹ ਚੱਲ ਦਿਨ ਚੜ੍ਹੇਗਾ ਤੇ ਫਿਰ ਵੇਖੀ ਜਾਏਗੀ। ਆਹ ਰੋਟੀ ਪਾਣੀ ਖਾ ਕੇ ਸਹੀ ਆ।
ਹਾਏ ਹਾਏ, ਇੰਨੀ ਗਰਮੀ ਏ, ਦਿਨ ਚੜ੍ਹਦੇ ਨਾ ਅੱਗ ਹੀ ਲੱਗ ਗਈ ਹੈ। ਸਾਰਾ ਦਿਨ ਕਿਸ ਤਰ੍ਹਾਂ ਨਿਕਲਣਾ ਹੈ? ਮੈਂ ਤਾਂ ਥੱਕ ਹੀ ਗਈ ਹਾਂ ਗਰਮੀ ਦੇ ਵਿੱਚ, ਜਾਨ ਨਿਕਲਣ ਡਈ ਹੈ ਮੇਰੀ ਗਰਮੀ ਦੇ ਨਾਲ।
ਮੰਮੀ, ਬਣੀ ਨਹੀਂ ਸਬਜੀ? ਭੁੱਖ ਲੱਗੀ ਆ।
ਮੈਂ ਧਰੀ ਹੈ ਭਰਾਵਾ ਸਬਜ਼ੀ।
ਮੈਂ ਤੇ ਕਿਹਾ ਸੀ ਰੋਟੀ ਖਾਣਾ ਵਾ ਤੇ ਤੁਸੀਂ ਅਜੇ ਸਬਜੀ, ਮੈਨੂੰ ਲੱਗਦਾ ਟਾਈਮ ਲੱਗ ਜਾਣਾ ਵਾ।
ਤੇ ਮੇਰੇ ਕੋਲ ਪੁੱਤਰ ਇੰਨਾ ਕੰਮ ਹੁੰਦਾ, ਤੇਰੇ ਵਿਆਹ ਤੋਂ ਅੱਗੇ ਇਸ ਤਰ੍ਹਾਂ ਮੈਂ ਕੰਮ ਛੱਡਿਆ। ਪਹਿਲਾਂ ਅਮਨ ਕਰ ਲੈਂਦੀ ਸੀ, ਹੁਣ ਜਦੋਂ ਦੀ ਪ੍ਰੀਤ ਆਈ ਏ ਤੇ ਇਹ ਕੰਮ ਕਰ ਲੈਂਦੀ ਏ, ਤੇ ਮੇਰੇ ਕੋਲ ਨਹੀਂ ਉਹ ਗਰਮੀ 'ਚ ਹੁੰਦਾ ਇੰਨਾ ਕੰਮ।
ਚੱਲ ਕੋਈ ਗੱਲ ਨਹੀਂ ਮੰਮੀ, ਕਿੰਨੇ ਕੁ ਦਿਨ ਕਰਨਾ ਆ, ਆ ਹੀ ਜਾਣਾ ਪ੍ਰੀਤ ਨੇ।
2-4 ਦਿਨ ਹੁੰਦੇ ਨਾ ਤੇ ਉਹਨੂੰ ਜਾ ਕੇ ਤੇ ਘਰ ਲਿਆ, ਆਣ ਕੇ ਤਾਂ ਆਪਣਾ ਭਰਾਵਾ ਕੰਮ ਕਰੇ।
ਉਹ ਕੋਈ ਨਹੀਂ ਕੋਈ ਨਹੀਂ, ਆ ਜਾਊਗੀ। ਵੇਖਿਓ ਤੁਸੀਂ ਜਦੋਂ ਉਹਨੇ ਆਉਣਾ ਵਾ, ਮੋਟਾ ਹੀ ਗੱਫਾ ਲੈ ਕੇ ਆਉਣਾ ਵਾ, ਫੇਰ ਵੇਖਿਓ ਸਾਰੀਆਂ ਥਕਾਵਟਾਂ ਦੂਰ ਹੋ ਜਾਣੀਆਂ ਤੁਹਾਡੀਆਂ।
ਵੇਖਾਂ ਟੁੱਟ ਪੈਣਾ ਨਾ ਹੋਏ ਤੇ ਕਿਤਨਾ ਵੱਖੀਆਂ ਥਾਣੀ ਹਾਸਾ ਨਿਕਲਣ ਡਿਆ ਦਾ, ਕਿੰਨਾ ਖੁਸ਼ ਹੋਣ ਡਿਆ ਏ।
ਤੇ ਖੁਸ਼ ਹੋਵਾਂ ਕਿਉਂ ਨਾ, ਇੱਕ ਇੰਨੀ ਚੰਗੀ ਮੇਰੀ ਘਰ ਵਾਲੀ, ਉੱਤੋਂ ਇੰਨੇ ਅਮੀਰ ਮੇਰੇ ਸਹੁਰੇ ਹੈ, ਤੇ ਖੁਸ਼ ਹੀ ਹੋਣਾ ਵਾ। ਰੱਬ ਨੇ ਵੇਖ ਕਿੰਨੀ ਨੇੜੇ ਹੋ ਕੇ ਸੁਣੀ ਆ ਸਾਡੀ।
ਚੱਲ ਗਾ, ਤੇਰੀਆਂ ਗੱਲਾਂ ਇਹੋ ਜਿਹੀਆਂ ਰਹੀਆਂ ਮਸ਼ਕਰੀਆਂ ਵਾਲੀਆਂ ਹੀ।
ਨਾਲੇ ਮਾਤਾ ਸੌਣ ਕੱਟਣ ਗਈ ਆ, ਨਾਲੇ ਸੰਧਾਰਾ ਲੈ ਕੇ ਆਉਣਾ।
ਹਾਂ,
ਫਿਰ ਕੀ ਆ, ਜੇ ਤੇ ਭਰਾ ਭਾਬੀ ਇੱਥੇ ਨਹੀਂ ਆਏ ਤੇ ਆਪਾਂ ਵੇਲਾ ਉੱਥੇ ਭੇਜਤੀ। ਬਾਕੀ ਮੇਰੀ ਸੁਣ ਲੈ ਗੱਲ ਮੰਮੀ, ਜੇ ਕੋਈ ਗੱਲ ਨਹੀਂ ਥਕਾਨ ਹੋ ਜੂਗੀ ਨਾ ਕੰਮ ਕਰਕੇ ਤੇ ਕੋਈ ਨਹੀਂ ਮੈਂ ਨੱਪ ਘੁੱਟ ਦਊਂਗਾ। ਮੈਂ ਕਾਹਦੇ ਲਈ ਆ ਹੈ?
ਵੇਖੀ ਕਿ ਉੱਕਾ ਹੀ ਨਾ ਨੱਪ ਛੜੀ।
ਲੈ ਦੱਸ, ਉੱਕਾ ਕਿਹੜੀ ਗੱਲੋਂ ਨੱਪਣਾ ਆ? ਅਜੇ ਤਾਂ ਅਸੀਂ ਮਾਂ ਪੁੱਤਾਂ ਨੇ ਨਜ਼ਾਰੇ ਲੈਣੇ ਆ, ਨਜ਼ਾਰੇ।
ਮੰਮੀ, ਤੂੰ ਤਾਂ ਇੰਨੀ ਕੁ ਗੱਲ ਤੇ ਖੁਸ਼ ਹੋਈ ਜਾਨੀ ਆ, ਅਜੇ ਅਸਲੀ ਖੁਸ਼ ਹੋਣ ਵਾਲੀ ਗੱਲ ਤਾਂ ਮੈਂ ਤੈਨੂੰ ਦੱਸੀ ਨਹੀਂ।
ਵੇ ਉਹ ਕਿਹੜੀ?
ਆ ਬੀਬੀ ਪਾਪਾ ਗਏ ਸੀ ਸਾਡੇ ਤੋਂ ਪਹਿਲਾਂ ਕਿਤੇ, ਚੰਗੀ ਲਾਹ ਫਾਹ ਕਰਾ ਕੇ ਆਈ ਉਥੋਂ।
ਵੇ ਉਹ ਕਿੱਦਾਂ? ਮੈਨੂੰ ਸਾਰੀ ਗੱਲ ਦੱਸ।
ਉਹ ਪੈਸੇ ਵਾਪਸ ਕਰਨ ਗਏ ਸੀ ਕਿਤੇ, ਉਹ ਜਿਹੜੇ ਉਹਨਾਂ ਕੋਲੋਂ ਲਿਆਂਦੇ ਸੀ ਉਧਾਰੇ। ਤੇ ਵੇਖ ਮੰਮੀ ਇਹਨਾਂ ਦੀ ਸਕੀਮ, ਮੇਰੀ ਸੱਸ ਕਹਿ ਕੇ ਗਈ ਸੀ ਇੱਥੇ ਕਿ ਜਿਹੜਾ ਵਿੱਕੀ ਕੋਲੋਂ 50,000 ਤੂੰ ਲੈਣਾ ਆ, ਉਹ ਕੱਟ ਲਈ ਇਹਨਾਂ ਪੈਸਿਆਂ ਵਿੱਚੋਂ, ਤੇ ਆਪਣੇ ਵੱਲੋਂ ਪੂਰਾ 1.5 ਲੱਖ ਹੀ ਲੈ ਗਏ ਆ। ਮੰਮੀ ਨੇ ਵੀ ਫਿਰ ਉੱਥੇ ਸੁਣਾਤੀਆਂ ਇਹਨਾਂ ਨੂੰ, ਕਿਹੜੀ ਗੱਲੋਂ ਤੁਸੀਂ ਨਹੀਂ ਕੱਟੇ ਮੁੰਡੇ ਵਾਲੇ ਪੈਸੇ? ਇਹੋ ਜੀ ਕਹਿੰਦੇ ਆਪਾਂ ਉਹਦੇ ਝੋਨਿਓਂ ਕੱਟ ਲਾਂਗੇ। ਮੰਮੀ ਨੇ ਫਿਰ ਚੰਗੀ ਲਾਹ ਫਾਹ ਕੀਤੀ ਕਿ ਤੁਸੀਂ ਤਾਂ ਹੁਣ ਉਹਦੀ ਝੋਨੇ ਤੇ ਅੱਖ ਰੱਖ ਲਈ ਆ, ਤੁਹਾਡਾ ਇਰਾਦਾ ਹੋਣਾ ਵਾ ਜਿਹੜੀ ਝੋਨੇ ਦੀ ਕਮਾਈ ਉਹਦੇ ਘਰ ਜਾਣੀ ਆ, ਉਹ ਪਹਿਲਾਂ ਸਾਡੇ ਘਰ ਆ ਜੇ। ਇਸੇ ਗੱਲ ਤੋਂ ਹੀ ਕਈ ਕੁ ਹੋਇਆ ਮੰਮੀ ਉੱਥੇ। ਤੇ ਪਤਾ ਉੱਥੇ ਕੀ ਕਹਿ ਆ? ਸਾਡਾ ਤੁਹਾਡੇ ਨਾਲ ਲੇਖਾ ਜੋਖਾ ਖਤਮ ਜੇ, ਹੁਣ ਅਸੀਂ ਨਹੀਂ ਇੱਥੇ ਵੜਨਾ। ਮੰਮੀ ਕਹਿੰਦੀ ਵੜਨਾ ਹੋਊ ਵੜਿਓ, ਨਹੀਂ ਵੜਨਾ ਤਾਂ ਨਾ ਵੜਿਓ, ਆ ਸਾਨੂੰ ਤੁਹਾਡੀ ਕਾਹਦੀ ਪਰਵਾਹ, ਨਾਲੇ ਤੁਹਾਡੇ ਆਪਾਂ ਆਪਣਾ ਡੰਗ ਸਾਰੀਏ, ਹੈਂ, ਉਧਾਰ ਪੈਸੇ ਦਈਏ ਤੁਹਾਨੂੰ, ਇੰਨਾ ਇੰਨਾ ਤੁਹਾਡਾ ਅਸੀਂ ਕੋਟਾ ਪੂਰਾ ਕਰ ਛੱਡਿਆ ਵਾ, ਤੇ ਹੁਣ ਤੁਹਾਨੂੰ ਸਾਡੀ ਲੋੜ ਨਹੀਂ ਹੈਗੀ। ਉਹਨੇ ਵੀ ਮੰਮੀ ਨੇ ਬੜੀਆਂ ਸੁਣਾਈਆਂ, ਇਹਨਾਂ ਦਾ ਘਰ ਪੂਰਾ ਕੀਤਾ।
ਚੰਗਾ ਹੋਇਆ, ਇਹ ਵੀ ਇਸੇ ਵਾਏ ਦੇ ਨੇ, ਇਸ ਤਰ੍ਹਾਂ ਹੀ ਹੋਣੀ ਚਾਹੀਦੀ ਇਹਨਾਂ ਦੇ ਨਾਲ।
ਮੇਰੇ ਤਾਂ ਬੜੀ ਛੇਤੀ ਆ ਗਲ ਪੈ ਗਿਆ ਸੀ ਸੋਨੂੰ, ਹੁਣ ਜਾ ਕੇ ਕਵਲ ਦੇ ਪੈਂਦਾ ਹਾਂ ਗਲ, ਅਗਲਾ ਦੱਸਦਾ ਗਾੜੀਓਂ ਇਹਨੂੰ।
ਮੈਂ ਬੰਦੇ ਦਾ ਮਨ ਸੱਚਾ ਹੋਣਾ ਚਾਹੀਦਾ, ਉੱਤੋਂ ਉੱਤੋਂ ਤੇ ਸਾਰੇ ਬਥੇਰੇ ਚੰਗੇ ਲੱਗਦੇ ਨੇ। ਚੱਲ ਮੈਂ ਹੁਣ ਸਬਜ਼ੀ ਵੇਖਾਂ ਭਲਾ, ਬਣ ਹੀ ਗਈ ਹੋਣੀ ਏ, ਫਿਰ ਮੈਂ ਤੇ ਰੋਟੀ ਲਾ ਦਾਂਗੀ।
ਲਿਆਵਾਂ ਮੈਂ ਅੰਦਰੋਂ ਥਾਲੀ ਆਟਾ?
ਜਾ ਲੈ ਆ ਥਾਲੀ ਤੇ ਆਟਾ ਲਿਆ।
ਆਟਾ ਗੁੱਝਾ ਵਾ?
ਆਟਾ ਗੁੱਝਾ ਏ। ਸਬਜ਼ੀ ਬਣ ਹੀ ਗਈ ਏ, ਥੋੜੀ ਜਿਹੀ ਕਸਰ ਰਹਿ ਗਈ ਏ ਸਬਜ਼ੀ 'ਚ।
ਉੱਠ ਗਈ ਪ੍ਰੀਤ?
ਹਾਂਜੀ।
ਤੇਰੀ ਵੀ ਚਾਹ ਪਾ ਲਾਂ ਨਾਲ ਹੀ, ਡੈਡੀ ਹੁਣਾਂ ਦੇ ਨਾਲ ਹੀ ਪੀ ਲਈ ਤੂੰ ਵੀ।
ਨਹੀਂ, ਮੇਰਾ ਨਹੀਂ ਜੀ ਕਰਨ ਡਿਆ ਜੀ ਚਾਹ ਪੀਣ ਨੂੰ, ਮੈਂ ਨਹੀਂ ਪੀਣੀ।
ਬਰੱਸ਼ ਕਰਨਾ ਹਲੇ?
ਨਹੀਂ ਨਹੀਂ, ਬਰੱਸ਼ ਮੈਂ ਕਰ ਲਿਆ ਆ।
ਆ ਜਾਓ, ਚਾਹ ਪੀ ਲਓ।
ਆ ਗਿਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ, ਕੀ ਹਾਲ ਨੇ ਪ੍ਰੀਤ ਸਿਆਂ?
ਵਧੀਆ, ਤੁਸੀਂ ਸੁਣਾਓ ਆਪਣੇ?
ਬਸ ਵਧੀਆ, ਆਪਣੇ ਵੀ ਠੀਕ ਠਾਕ।
ਉਹ ਬੱਲੇ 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 ਪੀਸਿੰਗਾ!
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਆ?
ਠੀਕ ਆ, ਤੁਸੀਂ ਦੱਸੋ ਆਪਣੇ?
ਹੈਂ, ਅਸੀਂ ਵੀ ਠੀਕ ਆ।
ਚਲੋ ਠੀਕ ਹੀ ਚਾਹੀਦਾ।
ਅਸੀਂ ਤਾਂ ਰਾਤ ਵਾਹਵਾ ਲੇਟ ਹੋ ਗਏ ਆਉਂਦਿਆਂ ਆਉਂਦਿਆਂ, ਤੇ ਬਾਅਦ ਚ ਅਸੀਂ ਆਖਿਆ ਵੀ ਹੁਣ ਤਾਂ ਸੌਂ ਗਈ ਹੋਣੀ ਆ। ਮੈਂ ਕਿਹਾ ਚੱਲ ਸਵੇਰੇ ਮਿਲਾਂਗੇ ਆਪਾਂ ਤੈਨੂੰ। ਹੋਰ ਸੁਣਾ, ਠੀਕ ਠਾਕ ਸਾਰੇ?
ਆਹੋ, ਚੱਲ ਲੋੜ ਵੀ ਕੀ ਆ ਰਾਤ ਮਿਲਣ ਦੀ, ਕੋਈ ਗੱਲ ਨੀ।
ਕਿਉਂ, ਕੀ ਗੱਲ ਹੋਈ ਆ? ਲੈ ਦੱਸ, ਤੈਨੂੰ ਸੁੱਤੀ ਨੂੰ ਉਠਾ ਲੈਣਾ ਸੀ। 11:30 ਵਜੇ ਆਏ ਆਪਾਂ ਘਰ। ਹੋਰ ਸੁਣਾ।
ਚੱਲ ਕੋਈ ਨਹੀਂ, ਨਹੀਂ ਠਾਲਿਆ ਤੇ ਫਿਰ ਕੀ ਹੋਇਆ।
ਆ ਗਿਆ ਮੇਰਾ ਪੁੱਤ? ਚਾਹ ਪੀ ਲਈ ਮੇਰੀ ਧੀ ਨੇ?
ਨਹੀਂ ਮੰਮੀ, ਅਜੇ ਨਹੀਂ ਮੈਂ ਚਾਹ ਪੀਤੀ।
ਲਿਆਵਾਂ?
ਜਾਓ ਲੈ ਆਓ।
ਮੰਮੀ, ਤੁਸੀਂ ਹਲੇ ਚਾਹ ਪੀਣੀ ਸੀ?
ਨਹੀਂ, ਮੈਂ ਪੀ ਲਈ ਆ ਚਾਹ, ਤੇਰੇ ਤੇ ਨਹੀਂ ਮੈਂ ਆਈ ਹੈਗੀ। ਮੇਰੀ ਚਾਹ ਦਾ ਘੱਟ ਹੀ ਫਿਕਰ ਕਰਿਆ ਕਰ ਤੂੰ।
ਫਿਰ ਹਾਂ ਕਿੱਧਰ ਹੀ ਲੱਗੇ ਜੇ ਖੜਨ?
ਇਹ ਮੈਂ ਆਪਣੀ ਧੀ ਲਈ ਖੜਨ ਲੱਗੀ ਆ, ਜਿਹੜੀ ਤੈਨੂੰ ਨਹੀਂ ਆਈ ਦਿਖਦੀ।
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ। ਮੈਂ ਤੁਹਾਡਾ ਕੀ ਵਿਗਾੜਤਾ, ਕੀ ਗੁਨਾਹ ਕਰਤਾ ਵਾ ਜਿਹੜਾ ਤੁਸੀਂ ਲਿਆ ਕੇ ਮੋੜ ਘੋੜ ਕੇ ਗੱਲ ਮੇਰੇ ਤੇ ਮੁਕਾ ਦਿੰਨੇ? ਨਾ ਤੁਹਾਨੂੰ ਪਤਾ ਹੁੰਦਾ ਵਾ ਮੇਰੀ ਗੱਲਬਾਤ ਦਾ, ਬਸ ਇਹ ਆ ਵੀ ਮੇਰੇ ਤੇ ਗੱਲ ਜ਼ਰੂਰ ਲਿਆਉਣੀ ਆ, ਲੜਾਈ ਸ਼ੁਰੂ ਇਹ ਕਰੇ। ਤਾਈਓ ਇਦਾਂ ਦੀਆਂ ਗੱਲਾਂ ਕਰਦੇ ਜੇ ਨਾ ਵੀ ਇਹਦੇ ਤੋਂ ਲੜਾਈ ਹੋਵੇ, ਆਪਣਾ ਨਾ ਨਾਂ ਵਿੱਚ ਆਵੇ ਕਿ ਮੈਂ ਲੜਦੀ ਆ। ਸਵੇਰੇ ਸਵੇਰੇ ਉੱਠ ਕੇ ਤੁਸੀਂ ਅੱਗ ਲਾਉਣੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵਾ।
ਮੈਂ ਅੱਗ ਲਾਉਣ ਵਾਲੀਆਂ ਸ਼ੁਰੂ ਕੀਤੀਆਂ? ਸ਼ੁਰੂ ਤੇ ਤੂੰ ਕੀਤੀਆਂ ਨੇ ਸਵੇਰੇ ਸਵੇਰੇ, ਜਿਹੜੀ ਚਾਹ ਨਹੀਂ ਕੁੜੀ ਨੂੰ ਪੁੱਛੀ।
ਕੁੜੀ ਨੂੰ ਪੁੱਛੋ ਹਾਂ ਭਲਾ, ਉਹਨੂੰ ਮੈਂ ਚਾਹ ਪੁੱਛੀ ਆ ਕਿ ਨਹੀਂ? ਪੈਂਦੇ ਸਭ ਤੋਂ ਪਹਿਲਾਂ ਆਈ ਨੂੰ ਮੈਂ ਕਿਹਾ ਉਹਨੂੰ ਕਿ ਪ੍ਰੀਤ, ਮੈਂ ਲੈ ਆਵਾਂ ਤੇਰੇ ਲਈ ਚਾਹ? ਉਧਰ ਚੱਲੀ ਸੀ ਡੈਡੀ ਹੁਣਾਂ ਲਾਗੇ ਤੇ ਮੈਂ ਕਿਹਾ ਚੱਲ ਉੱਥੇ ਲਾਗੇ ਬਹਿ ਕੇ ਨਾਲੇ ਪੀ ਲਈ, ਰਾਤ ਦੀ ਮਿਲੀ ਨਹੀਂ ਉਹਨਾਂ ਨੂੰ। ਅਗਲੀ ਮੈਨੂੰ ਕਹਿੰਦੀ ਮੈਂ ਹਲੇ ਪੀਣੀ ਨਹੀਂ, ਮੇਰਾ ਜੀ ਨਹੀਂ ਕਰਦਾ। ਹੁਣ ਇੱਕ ਮਿੰਟ 'ਚ ਉਹਦਾ ਕਿੱਦਾਂ ਜੀ ਕਰ ਆਇਆ ਚਾਹ ਪੀਣ ਨੂੰ?
ਕੀ ਪਤਾ ਕਿਹੜੇ ਸੜੇ ਮੱਥੇ ਨਾਲ ਪੁੱਛਿਆ ਹੋਊਗਾ, ਜਿਹੜੀ ਉਹਨੇ ਨਾ ਕਰ ਦਿੱਤੀ ਆ। ਉਹ ਵੀ ਸੜੀ ਬਲੀ ਚੱਲ ਗਈ ਹੋਊਗੀ ਤੇਰੇ ਤੋਂ ਤੇ।
ਆਹੋ ਕਿ ਸਾਰੇ ਮੇਰੇ ਤੋਂ ਹੀ ਸੜੇ ਬਲੇ ਹੁੰਦੇ ਆ, ਤੁਸੀਂ ਨਹੀਂ ਸਾੜਦੀਆਂ ਕਿਸੇ ਨੂੰ।
ਨਾ, ਤੂੰ ਤਾਂ ਬਹੁਤ ਜ਼ਿਆਦਾ ਹੈਗੀ ਆ ਨਾ, ਕੈਂਚੀ ਵਾਂਗੂ ਜ਼ਬਾਨ ਚੱਲਦੀ ਆ, ਲਪੜ ਲਪੜ ਬੋਲੀ ਜਾਂਦੀ ਆ।
ਮੰਮੀ, ਕੀ ਹੋਇਆ ਵਾ? ਕਾਹਤੋਂ ਬੋਲਣ ਡੇ ਜੇ?
ਹੋਣਾ ਕੀ ਆ, ਜਿਹੜੀ ਤੇਰੀ ਭਰਜਾਈ ਆ ਸਵੇਰ ਤੋਂ ਸ਼ੁਰੂ ਹੋ ਜਾਂਦੀ ਆ, ਜਿਉਂ ਸਿਰ ਤੇ ਚੜ ਜਾਂਦੀ, ਇੰਨਾ ਬੋਲਦੀ ਆਹ ਕਲਾ ਪਾਉਂਦੀ ਜਿਹਦਾ ਕੋਈ ਹਿਸਾਬ ਹੀ ਨਹੀਂ।
ਹਾਂ ਹਾਏ।
ਇਹਨੇ ਹੁਣ ਸ਼ੁਰੂ ਹੋ ਜਾਣਾ ਤੇ ਦੂਜਿਆਂ ਨੇ ਸੁਣ ਲੈਣਾ, ਪਿਓ ਪੁੱਤਾਂ ਨੇ, ਉਹਨਾਂ ਵੀ ਆਣ ਮੇਰੇ ਤੇ ਸਵਾਰ ਹੋਣਾ ਵਾ। ਉਹਨਾਂ ਨੇ ਐਂਡ ਉਹਨਾਂ ਨੇ ਕਰਨਾ, ਸ਼ੁਰੂ ਇਹਨੇ ਕਰਨਾ ਵਾ। ਵੇਖੀ ਸਹੀ, ਇਹਨਾਂ ਹੁਣ ਤਿੰਨਾਂ ਜਣਿਆਂ ਨੇ ਇਕੱਠੇ ਹੋ ਜਾਣਾ ਵਾ ਤੇ ਰਲ ਕੇ ਉਹ ਮੇਰੀ ਬੇਇੱਜ਼ਤੀ ਕਰਨੀ ਜਿਹਦਾ ਕੋਈ ਹਿਸਾਬ ਨਹੀਂ। ਕੋਈ ਕਸਰ ਨਹੀਂ ਇਹਨਾਂ ਨੇ ਛੱਡਣੀ।
ਰਾਤ ਦੀ ਲਿਆ ਕੇ ਤੇ ਪਤਾ ਨਹੀਂ ਕੀ ਕੰਨਾਂ ਦੇ ਵਿੱਚ ਖੁਸਫੁਸ ਖੁਸਫੁਸ ਕਰੀ ਜਾਂਦੀ ਆ। ਸੜਨਾ ਹੀ ਆ ਉਹਨੇ ਵੀ, ਆਪ ਤੇ ਔਖੀ ਹੈ ਹੀ ਹੈ ਆ, ਉਹਨੂੰ ਨਾਲ ਵੱਖਰਾ ਸਾਡੇ ਤੇ ਡੇ ਆ ਹੈਵੀ ਕਰਨ। ਮੈਂ ਹੁਣੇ ਗੱਲ ਕਰਦੀ ਆ।
ਤੇ ਕੰਮ ਵੇਖ ਲੈ ਇਹ ਜਨਾਨੀ ਦੇ ਵੀ, ਕੱਲੀ ਚਾਹ ਫੜਾ ਗਈ ਆ ਵੀ ਨਾਲ ਕੋ ਖਾਣ ਨੂੰ ਵੀ ਦੇ ਦੇ। ਉਹ ਇਹਨਾਂ ਨੂੰ ਕੀ ਹੋਇਆ ਵਾ? ਕਾਹਤੋਂ ਰੌਲਾ ਪਾਉਂਦੇ ਆ?
ਉਹੀ ਜੋ ਹੁੰਦਾ ਹੁੰਦਾ ਵਾ। ਆ ਜਾਓ, ਦੱਸਦੀ ਆ ਤੁਹਾਨੂੰ।
ਤੇ ਸਵੇਰੇ ਸਵੇਰੇ ਸ਼ੁਰੂ ਹੋ ਗਏ।
ਵੇਖ ਕਿਦਾਂ ਨੇਰੀ ਵਾਂਗੂ ਆਉਣ ਡਈ ਆ। ਸਹੁਰੇ ਨੂੰ ਵੀ ਨਾਲ ਲਿਆਉਣਾ ਸੀ, ਖਸਮ ਕੱਲੇ ਨੂੰ ਕਾਹਨੂੰ ਲਿਆਉਣਾ ਸੀ? ਰਲ ਕੇ ਤਿੰਨੇ ਜਾਣੇ ਚੱਜ ਨਾਲ ਮੇਰੀ ਬੇਇੱਜ਼ਤੀ ਤੇ ਕਰ ਲੈਂਦੇ ਹੋ।
ਮੰਮੀ, ਸਵੇਰ ਚੜ ਲੈਣ ਦੇਣੀ ਸੀ ਹੈਂ।
ਇਹਨੂੰ ਕਹਿ ਸਵੇਰ ਚੜ ਲੈਣ ਦੇਣੀ ਸੀ ਕਿ ਮੈਨੂੰ ਕਹਿਣ ਡਿਆ ਵਾ ਜਿਹਨੇ ਸ਼ੁਰੂਆਤ ਕੀਤਾ ਵਾ?
ਪੁੱਛੋ ਵੀ ਗੱਲ ਹੋਈ ਕੀ ਆ।
ਦੱਸੋ ਕੀ ਗੱਲ ਹੋਈ ਆ?
ਤੈਨੂੰ ਕੋਈ ਪਤਾ ਨਹੀਂ, ਘੋਗੜ ਕੰਨੀ ਨਾ ਬਣੀ ਨਹੀਂ।
ਪ੍ਰੀਤੀ, ਤੈਨੂੰ ਮੈਂ ਚਾਹ ਵੱਲੋਂ ਪੁੱਛਿਆ ਕਿ ਨਹੀਂ ਪੁੱਛਿਆ? ਸੱਚ ਬੋਲੀ, ਝੂਠ ਨਾ ਬੋਲੀ। ਮੈਂ ਅੰਦਰ ਰਸੋਈ 'ਚ ਸਭ ਤੋਂ ਪਹਿਲਾਂ ਤੈਨੂੰ ਪੁੱਛਿਆ ਨਾ ਕਿ ਪ੍ਰੀਤੀ ਚਾਹ ਲਿਆਵਾਂ? ਕਿੰਨੇ ਮਨਾ ਕੀਤਾ ਮੈਨੂੰ ਚਾਹ ਲਿਆਉਣ ਤੋਂ?
ਚਾਹ ਵੱਲੋਂ ਤੇ ਤੁਸੀਂ ਮੈਨੂੰ ਪੁੱਛਿਆ ਵਾ, ਪਰ ਇਹ 'ਚ ਲੜਾਈ ਕਰਨ ਵਾਲੀ ਕਿਹੜੀ ਗੱਲ ਹੋ ਗਈ?
ਲੜਾਈ ਮੰਮੀ ਨੂੰ ਪੁੱਛੋ ਜਿਹੜੀ ਕੀਤੀ ਆ ਜਿਨ੍ਹਾਂ ਨੇ। ਅਹੇ ਤੈਨੂੰ ਮੇਰੀ ਧੀ ਨਹੀਂ ਆਈ ਦਿਖਦੀ, ਤੂੰ ਸਾਡੀ ਚਾਹ ਦਾ ਨਾ ਫਿਕਰ ਕਰਿਆ ਕਰ, ਅਸੀਂ ਤੇਰੀ ਚਾਹ ਤੇ ਨਹੀਂ ਆਏ। ਕਈ ਗੱਲਾਂ ਮੈਨੂੰ ਕਰਕੇ ਆਏ ਆ ਰਸੋਈ ਦੇ ਵਿੱਚ।
ਤੇ ਗੱਲ ਠੀਕ ਆ ਕਿ ਹੋਰ ਗੱਲ ਇਹ ਸਹੀ ਹੈ, ਜਿਹੜੀ ਗੱਲ ਸਹੀ ਆ।
ਤੇ ਜੇ ਉਹਨੇ ਪੁੱਛਿਆ ਵਾ ਤੇ ਫਿਰ ਇਸ ਗੱਲ ਨੂੰ ਚੁੱਕਣ ਦੀ ਲੋੜ ਕੀ ਹੈਗੀ ਆ?
ਇੱਕ ਮਿੰਟ, ਮੇਰੀ ਗੱਲ ਸੁਣੋ। ਗੱਲ ਤੇ ਭਾਬੀ ਜੀ ਚਾਹ ਦੀ ਹੈ ਹੀ ਨਹੀਂ ਆ। ਨਾਰਾਜ਼ਗੀ ਤੇ ਮੈਨੂੰ ਤੁਹਾਡੇ ਨਾਲ ਰਾਤ ਦੀ ਬਥੇਰੀ ਆ। ਪਹਿਲਾਂ ਤੁਸੀਂ ਇੱਥੇ ਲੜਾਈ ਕੀਤੀ, ਬਾਅਦ ਚ ਜਦੋਂ ਮੈਂ ਤੇ ਮੰਮੀ ਕੋਠੇ ਤੇ ਗੱਲਾਂ ਕਰਨ ਡੀਆਂ, ਤੁਸੀਂ ਇੱਕ ਵਾਰੀ ਨਹੀਂ ਸਾਡੇ ਲਾਗੇ ਆਏ ਕਿ ਆਪਾਂ ਮੈਂ ਵੀ ਉਹਨਾਂ ਦੇ ਲਾਗੇ ਜਾ ਕੇ ਕੋਈ ਗੱਲਬਾਤ ਕਰ ਲਾਂ। ਤੁਸੀਂ ਤੇ ਪਤਾ ਨਹੀਂ ਕਾਹਦੀ ਗੱਲੋਂ ਮੂੰਹ ਵਟਿਆ ਸਾਡੇ ਨਾਲ।
ਅੱਛਾ, ਲੜਾਈ ਮੈਂ ਕੀਤੀ ਆ ਕੱਲ ਸ਼ਾਮੀ? ਉਹ ਵੀ ਤੁਸੀਂ ਮੇਰੇ ਤੇ ਹੀ ਭਾਂਡਾ ਭੰਨਦੀਆਂ ਜੇ ਨਾ ਕਿ ਮੈਂ ਸ਼ੁਰੂ ਕੀਤੀ ਆ। ਉਦੋਂ ਵੀ ਗੱਲ ਮੰਮੀ ਨੇ ਸ਼ੁਰੂ ਕੀਤੀ ਆ। ਹੁਣ ਮੈਨੂੰ ਸੁਪਨਾ ਥੋੜੀ ਆਉਣਾ ਸੀ ਕਿ ਵਿੱਕੀ ਚਾਹ ਪਾਣੀ ਪੀ ਕੇ ਚੱਲ ਗਿਆ ਵਾ ਤੇ ਮੈਂ ਉਹਨੂੰ ਛੇਤੀ ਨਾਲ ਮਿਲਣ ਜਾਣਾ ਆ। ਉਹ ਬਾਹਰੋਂ ਬਾਹਰੋਂ ਚੱਲ ਗਿਆ, ਮੈਂ ਰਸੋਈ 'ਚ ਕੰਮ ਕਰਨ ਡਈ ਸੀ, ਨਹੀਂ ਪਤਾ ਲੱਗਾ ਨਾ ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਆ।
ਇੱਧਰ ਤੇ
ਪਰ ਉਹ ਵੀ ਮੇਰਾ ਕਸੂਰ ਆ ਕਿ ਮੈਂ ਉਹਨੂੰ ਮਿਲਣ ਨਹੀਂ ਗਈ।
ਨਹੀਂ, ਮੇਰੀ ਗੱਲ ਸੁਣੋ, ਗਾੜੀ ਕਿਹੜੀ ਕੋਈ ਕੰਧ ਹੋਈ ਸੀ? ਕੱਚ ਦੇ ਸ਼ੀਸ਼ੇ ਲੱਗੇ ਆ ਤੇ ਭਲਾ ਪਤਾ ਨਹੀਂ ਲੱਗਦਾ ਕੋਈ ਜਾਣ ਡਿਆ ਕਿ ਨਹੀਂ ਜਾਣ ਡਿਆ।
ਲੈ ਆਹ ਥੋੜੀ ਗੱਲ ਵਾ।
ਪ੍ਰੀਤ, ਮੈਨੂੰ ਸਾਰੀ ਗੱਲ ਦੱਸੀ ਆ ਸੰਦੀਪ ਨੇ ਰਾਤੀ ਜੋ ਕੁਝ ਹੋਇਆ ਵਾ। ਗੱਲ ਇਹ ਆ ਕਿ ਅਸੀਂ ਹੁਣ ਅੱਖਾਂ ਦੇ ਉੱਤੇ ਨਾ ਪੱਟੀ ਬੰਨ ਛੱਡੀ ਆ। ਅਸੀਂ ਕਹਿੰਦੇ ਆ ਕਿ ਤੂੰ ਸਾਡੀ ਭੈਣ ਵਾ, ਅਸੀਂ ਨਾ ਤੇਰੇ ਨਾਲ ਕੋਈ ਗੱਲਬਾਤ ਕਰੀਏ। ਤੂੰ ਹੁਣ ਉੱਥੇ ਵੀ ਜਾ ਕੇ ਸਾਨੂੰ ਮਿਲੀ ਆ ਨਾ, ਤੇ ਮੈਂ ਤੇਰਾ ਬਿਹੇਵੀਅਰ ਵੇਖਿਆ ਕਿ ਤੂੰ ਮੈਨੂੰ ਕਿਹੜੇ ਤਰੀਕੇ ਦੇ ਨਾਲ ਅੱਗੋਂ ਬੋਲੀ ਆ। ਹੈਂ?
ਅੱਖਾਂ ਤੇ ਪੱਟੀ ਤੇ ਆਪੇ ਵੱਜਣੀ ਆ ਜਦੋਂ ਬੰਨੀ ਗਈ ਆ।
ਇਹਨਾਂ ਵਾਰੇ ਨਹੀਂ ਆਉਣ ਦੇਣਾ।
ਬੰਨੀ ਗਈ ਨਹੀਂ ਆ, ਅਸੀਂ ਖੁਦ ਹੀ ਬੰਨੀ ਆ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਫਿਰ ਬੰਨੀ ਆ ਤਾਂ ਠੀਕ ਹੈ।
ਆਹੋ,
ਕੋਈ
ਚੁੱਪ ਕਰ ਜਾ ਧੀਏ, ਇਹਨੇ ਵਾਰੇ ਨਹੀਂ, ਇਹਨਾਂ ਨੇ ਇਹਨੇ ਵਾਰੇ ਆਉਣ ਦਵਾਉਣਾ ਵਾ ਇਹਨਾਂ ਨੂੰ।
ਮੰਮੀ ਨਾ ਨਾਰਾਜ਼ ਹੋ, ਮੇਰੇ ਆਉਣ ਦਾ ਗੁੱਸਾ ਵਾ ਨਾ ਕਿ ਹਾਂ ਜਾਂ ਇਹ ਸੌਣ ਮਹੀਨੇ ਕਿਉਂ ਆ ਗਈ ਹੈ।
ਲੈ ਹੁਣ ਆਹ ਗੱਲ।
ਤੇ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਆ, ਗੁੱਸੇ ਕਿਹੜੀ ਗੱਲੋਂ ਹੋਣ ਡੇ ਜੇ?
ਇਸੇ ਕਰਕੇ ਹੀ ਨਾ ਮੈਂ ਕੁਛ ਬੋਲਦੀ ਨਹੀਂ, ਇਸੇ ਕਰਕੇ ਹੀ।
ਹਾਏ ਅੱਜ
ਪਰ ਮੈਨੂੰ ਜ਼ਬਰਦਸਤੀ ਬੁਲਾਇਆ ਜਾਂਦਾ ਕਿ ਇਹ ਗੱਲਾਂ ਮੇਰੇ ਉੱਤੇ ਥੋਪੀਆਂ ਜਾਣ।
ਅਜੇ ਬੋਲਦੀ ਨਹੀਂ, ਅਜੇ ਬੋਲੇ ਤੇ ਪਤਾ ਨਹੀਂ ਕੀ ਬਣ ਜਵੇ।
ਅਜੇ
ਮੈਂ ਆਪਣੇ ਉੱਤੇ ਇੰਨੇ ਇਲਜ਼ਾਮ ਲੱਗਦੇ ਵੀ ਨਹੀਂ ਵੇਖ ਸਕਦੀ।
ਮੇਰੀ ਸੁਣੋ ਗੱਲ, ਤੁਸੀਂ ਕਹਿੰਦੇ ਕਿ ਮੈਂ ਬੋਲਦੀ ਨਹੀਂ ਆ। ਆਈ ਨੂੰ ਮੈਨੂੰ ਅਜੇ ਮੇਰੇ ਹਿਸਾਬ ਨਾਲ 12 ਘੰਟੇ ਨਹੀਂ ਹੋਏ, ਦੋ ਝੁੱਟੀਆਂ ਤੇ ਲੱਗ ਗਈਆਂ, ਹੋਰ ਬੋਲਣਾ ਕਿੱਦਾਂ ਦਾ ਹੁੰਦਾ ਆ?
ਪਰ
ਤੂੰ ਦੋ ਕਹਿਨੀ ਆ, ਇੱਥੇ ਤਾਂ 20-20 ਚੁੱਟੀਆਂ ਲੱਗਦੀਆਂ ਨੇ। ਇਸ ਘਰ ਦੇ ਵਿੱਚ ਕੁਛ ਨਾ ਕੁਛ ਹੋ ਜਾਣਾ ਵਾ। ਅਸੀਂ ਤਾਂ ਤੈਨੂੰ ਸਿਰਫ ਡਰਦੇ ਨਹੀਂ ਕਹਿੰਦੇ ਵੀ ਤੇਰਾ ਨਾ ਘਰ ਖਰਾਬ ਹੋਵੇ।
ਨਾ ਮੇਰਾ ਘਰ ਕਿਹੜੀ ਗੱਲੋਂ ਖਰਾਬ ਹੋਣਾ? ਮੈਂ ਤੇ ਆਪਣੇ ਘਰ ਬੜੀ ਖੁਸ਼ ਵਾਂ।
ਉਹ ਪਿੱਛੋਂ ਸਿੱਖੀ ਸਿਖਾਈ ਆਈ ਆ, ਉਹ ਸਿੱਖਿਆ ਗਾਂਹ ਦੇਣ ਡਈ ਆ, ਦੇਈ ਜਾਣ ਦੇ।
ਉਹੀ ਨਾ। ਮੰਮੀ, ਉਹ ਪਿਛਲੇ 15 ਸਾਲਾਂ ਦੇ ਚ ਨਹੀਂ ਉਹ ਸਿੱਖੀ, ਹੁਣ ਇਹ 5 ਮਹੀਨਿਆਂ ਦੇ ਵਿੱਚ ਸਿੱਖ ਗਈ ਹੈ।
ਪਰ ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ, ਵਿਆਹ ਤੋਂ ਪਹਿਲਾਂ ਤੇ ਆਪਾਂ ਬੜੇ ਵਧੀਆ ਰਹਿੰਦੇ ਸੀ, ਇੱਕ ਦੂਜੇ ਨਾਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੇ ਜਾਣ ਦੇ ਤੂੰ ਗੱਲ।
ਹੁਣ ਅਚਾਨਕ ਤੁਹਾਨੂੰ ਸਾਰਿਆਂ ਨੂੰ ਹੋ ਕੀ ਗਿਆ ਵਾ?
ਸਾਨੂੰ ਕੁਛ ਨਹੀਂ ਹੋਇਆ, ਤੇਰੇ ਘਰ ਦਾ ਕਸੂਰ ਕਿਉਂ ਸਾਰਾ?
ਮੰਮੀ ਨੂੰ ਪੁੱਛੋ।
ਤੇਰੇ ਘਰ ਵਾਲੇ ਦਾ, ਤੇਰੀ ਸੱਸ ਦਾ ਤੇ ਤੇਰੀ ਮਾਂ ਦਾ, ਜੇ ਮੇਰੇ ਕੋਲ ਸੱਚੀਆਂ ਸੁਣਨੀਆਂ ਤੇ।
ਤੈਨੂੰ ਮੈਂ ਦੱਸਣੀ ਆ, ਆ ਗਈ ਨਾ ਗੱਲ ਉੱਥੇ ਹੀ, ਅਲਮਾਰੀ ਤੋਂ ਸੜੇ ਹੀ, ਅਲਮਾਰੀ ਤੋਂ।
ਹਾਏ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਹੈਗੀ। ਜੇ ਇੱਕ ਅਲਮਾਰੀ ਦੇ ਦਿੱਤੀ ਆ ਤੇ ਤੁਸੀਂ ਕਿੰਨੀ ਲੜਾਈ ਪਾ ਲਈ।
ਤੇ ਕਾਹਦਾ ਲੋੜਾ?
ਇੱਥੇ ਤੁਸੀਂ ਤੀਜੇ ਦਿਨ ਤੋੜਾ ਤੜਾਈ ਪਾਈ ਹੁੰਦੀ ਆ, ਉਹਦਾ ਤੁਹਾਨੂੰ ਕੋਈ ਖਰਚਾ ਦੁਖਦਾ ਨਹੀਂ ਹੈਗਾ। ਤੇ ਜੇ ਮੰਮੀ ਨੇ ਮੈਨੂੰ ਇੱਕ ਅਲਮਾਰੀ ਦੇ ਦਿੱਤੀ ਆ ਤੇ ਤੁਹਾਡੇ ਘਰੋਂ ਲੜਾਈ ਨਹੀਂ ਮੁੱਕਣ ਦੀ। ਜੇ
ਪ੍ਰੀਤ, ਗੱਲ ਇੱਕ ਅਲਮਾਰੀ ਦੀ ਨਹੀਂ ਹੈਗੀ। ਜੇ ਗੱਲਾਂ ਕਰਨ ਬਹਿ ਜਾਈਏ ਨਾ ਤੇ ਬੜੀਆਂ ਗੱਲਾਂ ਨਿਕਲਦੀਆਂ, ਜਿਹੜੀਆਂ ਅਸੀਂ ਕਈ ਗੱਲਾਂ ਤੋਂ ਚੁੱਪ ਹੀ ਆ ਵੀ ਚੁੱਪ ਚ ਹੀ ਭਲੀ ਆ, ਨਾ ਹੀ ਕਰੀਏ ਗੱਲ, ਨਾ ਹੀ ਕੋਈ ਪਵਾੜਾ ਪਵੇ। ਤੇ ਤੂੰ ਹੁਣ ਮੰਮੀ ਦੀਆਂ ਗੱਲਾਂ 'ਚ ਆ ਕੇ ਬੋਲਣ ਡਈ ਆ।
ਨਹੀਂ, ਮੈਂ ਮੰਮੀ ਦੀਆਂ ਗੱਲਾਂ 'ਚ ਕਾਹਤੋਂ ਹੋਣਾ? ਤੇ ਕੋਈ ਗੱਲ ਨਹੀਂ, ਜੇ ਅਲਮਾਰੀ ਦੀ ਲੜਾਈ ਆ ਨਾ ਤੇ ਕੋਈ ਗੱਲ ਨਹੀਂ,
ਨਹੀਂ,
ਲੈ,
ਉਹ ਨਵੀਂ ਆ, ਮੈਂ ਉਦਾਂ ਹੀ ਇੱਥੇ ਭੇਜ ਦਿੰਨੀ ਆ। ਕੋਈ ਨਹੀਂ, ਤੁਹਾਡੇ ਘਰ ਨਵੇਂ ਭਾਂਡੇ ਆ ਤੇ ਜਿੱਦਾਂ ਮਰਜ਼ੀ ਰੱਖੋ ਢੱਕੋ।
ਤੂੰ ਨਾ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜੇ ਅਸੀਂ ਇੱਥੇ ਲੱਖਾਂ ਰੁਪਈਆਂ ਦੀ ਢਠੂਆ ਪਾ ਸਕਦੇ ਆ ਤੇ ਇੱਕ 12-14 ਹਜ਼ਾਰ ਦੀ ਅਲਮਾਰੀ ਤੋਂ ਗੱਲ ਕਰਾਂਗੇ? ਹਰ ਗੱਲ ਦੇ ਦੋ ਪਹਿਲੂ ਹੁੰਦੇ ਨੇ। ਜਿਹੜਾ ਤੈਨੂੰ ਪਹਿਲੂ ਮੰਮੀ ਨੇ ਦੱਸ ਦਿੱਤਾ, ਸਿਰਫ ਉਹ ਪਹਿਲੂ ਨੂੰ ਨਾ ਫੜ, ਦੂਸਰੇ ਪਹਿਲੂ ਨੂੰ ਫੜ ਕੇ ਵੇਖ ਲੈ। ਆਹ ਨਹੀਂ ਕੋਈ ਗੱਲ ਹੁੰਦੀ ਵੀ ਜਿਹਨੇ ਜੋ ਕਹਿਤਾ ਉਹੀ ਸੱਚ ਵਾ।
ਅਜੇ ਅਸੀਂ ਕਹਿੰਦੇ ਕਰਾਂਗੇ, ਅਸੀਂ ਗੱਲ ਕਰਾਂਗੇ, ਨਾਲੇ ਕਰੀ ਵੀ ਤੁਰੇ ਜਾਂਦੇ ਆ।
ਉਹ ਰਾਤ ਕੋਠੇ ਤੇ ਮੀਟਿੰਗ ਇੰਨਾ ਚਿਰ ਇਸੇ ਗੱਲਾਂ ਦੀ ਤੇ ਚੱਲੀ ਆ। ਹੁਣ ਮੰਮੀ ਨੇ ਉਹਨੂੰ ਪੂਰਾ ਆਪਣੇ ਹੱਥਾਂ 'ਚ ਲਿਆ ਵਾ ਕਿ ਜਿੰਨਾ ਵੀ ਕਸੂਰ ਵਾ ਸਾਰਾ ਇਹਨਾਂ ਤਿੰਨਾਂ ਦਾ ਵਾ ਤੇ ਮੈਂ ਬੜੀ ਸੱਚੀ ਆ, ਮੇਰੇ ਨਾਲ ਇਹ ਵੱਧ ਘੱਟ ਇਹੋ ਹੀ ਗੱਲਾਂ ਕੀਤੀਆਂ। ਜਿੱਥੋਂ ਉਹ ਬੋਲਣ ਡਈ ਇਹਨਾਂ ਦੀਆਂ ਗੱਲਾਂ ਤੋਂ ਸਮਝ ਲੱਗਣ ਡਈ ਆ ਵੀ ਸਾਡਾ ਹੀ ਤਿੰਨਾਂ ਦਾ ਕਸੂਰ ਆ ਤੇ ਅਸੀਂ ਮਾੜੇ ਆ।
ਅੱਛਾ ਚਲੋ ਠੀਕ ਆ, ਠੀਕ ਹੈ, ਅਸੀਂ ਤਾਂ ਆਪੋ ਵਿੱਚ ਇੱਕ ਦੂਜੇ ਨੂੰ ਗੱਲਾਂ ਬਾਤਾਂ ਕਰ ਲਈਆਂ। ਤੈਨੂੰ ਕਿੰਨੇ ਭਖਾਇਆ ਵਾ?
ਕਿੰਨੇ ਭਖਾਇਆ? ਤੁਸੀਂ ਦੱਸੋ ਮੈਨੂੰ ਕਿੰਨੇ ਭਖਾਇਆ?
ਭਖੀ ਰਹਿਨੀ ਜਿਹੜੀ ਹਰ ਵੇਲੇ ਭਖੀ ਰਹਿਨੀ ਆ।
ਕਦੀ ਕਹਿ ਦਿੰਦੇ ਜੇ ਹੁਣ ਉਹ ਭਖਾਉਂਦੀ ਆ ਸਾਰਿਆਂ ਨੂੰ, ਕਦੀ ਉਹਨੇ ਭਖਾਇਆ।
ਤੇ ਉਹਨੇ ਭਖਾਉਂਦੀ, ਉਹ ਹੀ ਭਖਾਉਂਦੀ ਤੁਹਾਨੂੰ ਦੋਵਾਂ ਪਿਓ ਪੁੱਤਾਂ ਨੂੰ।
ਲੜਾਈ ਅਸੀਂ ਚਾਹੁੰਦੇ ਤੇ ਹੈ ਨਹੀਂ, ਪਰ ਇਹਨਾਂ ਨੇ ਪਾ ਕੇ ਹੀ ਹਟਣੀ ਆ ਤੇ ਇਹਨਾਂ ਨੇ ਉਹ ਕੰਮ ਕਰਕੇ ਹਟਣਾ ਜਿਹੜਾ ਇਹਨਾਂ ਨੇ ਮਨ 'ਚ ਧਾਰਿਆ ਵਾ।
ਨਾ ਸਾਨੂੰ ਤਾਂ ਕੋਈ ਸੁਣਦਾ ਨਹੀਂ। ਨਾਲੇ ਤੂੰ ਮੈਨੂੰ ਇੱਕ ਗੱਲ ਦੱਸ, ਹੁਣ ਤੋਂ ਇੱਥੇ ਗੱਲ ਕਰਨ ਡਈ ਕਿ ਮੈਨੂੰ ਰਾਤ ਮਿਲਣ ਨਹੀਂ ਆਏ। ਜੇ ਤੈਨੂੰ ਅਸੀਂ ਰਾਤ 12 ਵਜੇ ਤੈਨੂੰ ਮਿਲਣ ਆਉਂਦੇ, ਤੈਨੂੰ ਠਾਲਦੇ ਸੁੱਤੀ ਨੂੰ, ਇਸੇ ਮੂੰਹ ਨੇ ਤੂੰ ਫੇਰ ਆਖਣ ਡਿਆ ਪੈਣਾ ਸੀ ਕਿ ਮੈਂ ਸੁੱਤੀ ਸੀ, ਸਵੇਰੇ ਨਹੀਂ ਮੈਨੂੰ ਮਿਲ ਸਕਦੇ।
ਲੈ,
ਕਦੀ ਵੀ ਇੱਕ ਪਾਸੇ ਨਹੀਂ ਰਿਹਾ ਜਾਂਦਾ। ਜਿਹੜਾ ਕੰਮ ਹੋ ਜਾਂਦਾ ਨਾ, ਉਸ ਗੱਲ ਨੂੰ ਫੜਿਆ ਜਾਂਦਾ ਵਾ, ਦੂਜੇ ਕੰਮ ਨੂੰ ਨਹੀਂ ਕਦੀ ਵੀ ਫੜਿਆ ਜਾਂਦਾ।
ਇਹਨਾਂ ਨਾਲ ਨੀ ਕੋਈ ਜਿੱਤ ਸਕਦਾ। ਇਹ ਗੱਲ ਤੇ ਗੱਲ ਫੜੀ ਜਾਂਦੇ ਆ, ਐਵੇਂ
ਨਹੀਂ,
ਆ ਵਕੀਲ ਪੈਦਾ ਕਰਕੇ ਰੱਖ ਲਿਆ ਤੂੰ ਨਾਲ
ਗੱਲਾਂ ਫੜੀ ਜਾਂਦੇ ਆ।
ਨਾਰਾਜ਼ਗੀ ਤੇ ਰਾਤ ਦੀ ਮੇਰੀ ਉਹਨਾਂ ਨਾਲ ਆ, ਤੁਹਾਡੇ ਨਾਲ ਤੇ ਕੋਈ ਨਾਰਾਜ਼ਗੀ ਨਹੀਂ ਹੈਗੀ।
ਆਪਣੇ।
ਤੇ ਤੁਸੀਂ ਕਿਹੜੇ
ਮੈਂ ਤੇਰੇ ਮੂੰਹ ਤੇ ਵੇਖ ਲਈ ਆ ਉੱਥੇ, ਉਹ ਤਾਂ ਸ਼ੋਅ ਕਰ ਤੇ ਦਿੱਤੀ ਤੂੰ।
ਉਹ ਫਿਰ ਤੂੰ ਨਹੀਂ ਮਿਲਿਆ ਤਾਂ ਹੀ ਉਹਨੇ ਨਾਰਾਜ਼ਗੀ ਕੀਤੀ ਤੇਰੇ ਤੇ। ਪਰ ਸਕਾ ਭਰਾ ਹੋਵੇ, ਸਾਰਾ ਕੁਝ ਹੋਵੇ, ਤਾਂ ਆਪਣੀ ਭੈਣ ਨੂੰ ਮਿਲਣ ਨਾ ਜਾਏ, ਪਤਾ ਵੀ ਲੱਗ ਜਾਏ ਭੈਣ ਆਈ ਆ।
ਮੈਂ ਇਹੋ ਹੀ ਤੇ ਕਹਿਣ ਡਿਆ ਵਾਂ, ਜਾਂ ਤੇ ਹੋਏਗੀ ਭੈਣ ਨੇ ਸਵੇਰੇ ਸਵੇਰ ਚੜ੍ਹਨੀ ਨਹੀਂ, ਉਹ ਤੋਂ ਪਹਿਲਾਂ ਹੀ ਚੱਲ ਜਾਣਾ, ਤੇ ਮੈਂ ਤਾਂ ਰਾਤ ਵੀ ਮਿਲਣ ਆ ਜਾਂਦਾ।
ਤੇ ਕੋਈ ਨਹੀਂ, ਮੈਂ ਚੱਲ ਜੂੰਗੀ ਨਾ, ਔਖੇ ਹੋ, ਮੈਂ ਚੱਲ ਜੂੰਗੀ।
ਜਾ ਤੂੰ ਕੱਪੜੇ ਪਾ ਤੇ ਨਿਕਲ ਚੱਲ।
ਲੈ ਹੱਦ ਹੋ ਗਈ ਆ, ਇੱਥੇ ਬਹਿ ਜਾ।
ਨਹੀਂ, ਰਹਿਣ ਦਿਓ, ਇੰਨੀ ਬੇਇੱਜ਼ਤੀ
ਰੱਬ ਦਾ
ਰਹਿਣ
ਕਰਾਉਣੀ
ਵਾਸਤਾ ਇੰਨਾ
ਕੋਈ ਹਾਲ ਨਹੀਂ ਉਹ।
ਜਾਣ ਦੇ ਉਹਨੂੰ, ਜਾਣ ਦੇ ਤੂੰ।
ਨਾ ਸਾਨੂੰ ਤੁਸੀਂ ਬਦਨਾਮ ਕਰੋ ਜਿੰਨਾ ਕਰਨ ਡਏ ਜੇ। ਮੰਮੀ ਆਹ ਵੇਖੋ ਤੁਹਾਡੇ ਗਾੜੀ ਹੱਥ ਜੋੜੇ।
ਤੂੰ ਏਦਾਂ ਕਰ, ਇੱਥੇ ਖਲੋ, ਮੈਂ ਹੁਣੇ ਡੈਡੀ ਨੂੰ ਆਵਾਜ਼ ਮਾਰਦਾ ਵਾਂ। ਕਮ ਸੇ ਕਮ ਸਾਡੇ ਦੋਵਾਂ ਤੇ ਨਾ ਸਹੀ, ਡੈਡੀ ਤੇ ਯਕੀਨ ਹੈ ਕਿ ਨਹੀਂ ਹੈ? ਮੈਨੂੰ ਇੰਨੀ ਗੱਲ ਦੱਸ ਦੇ, ਹਾਂ ਜਾਂ ਨਹੀਂ, ਡੈਡੀ ਤੇ ਯਕੀਨ ਹੈਗਾ ਜਾਂ
ਇਹ
ਮੈਨੂੰ ਨਹੀਂ।
ਨਹੀਂ ਹੈਗਾ?
ਇਹੋ ਇੱਕੋ ਚੀਜ਼ ਆ ਤਿੰਨੇ, ਇੱਕੋ ਹੀ ਆ, ਜੋ ਮਰਜ਼ੀ ਕਰ। ਡੈਡੀ ਨੂੰ ਲੈ ਆ, ਹੋਰ ਜਰਾ ਚਾਰ ਛੇਤਰ ਵੱਜ ਜਾਣਗੇ ਮੈਨੂੰ।
ਮਤਲਬ ਗੱਲ ਇਹ ਆ ਕਿ ਤੂੰ ਇਸ ਵੇਲੇ ਪੂਰੀ ਤਰ੍ਹਾਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਆਈ ਆ। ਹਾਂ, ਜੇ ਇਹਨਾਂ ਤੋਂ ਪਹਿਲਾਂ ਅਸੀਂ ਤੈਨੂੰ ਦੱਸ ਦਿੰਦੇ ਨਾ ਕੁਛ, ਤੇ ਫੇਰ ਜਿਹੜਾ ਸੀ ਨਾ ਤੂੰ ਸਾਡੀ ਗੱਲ ਕਰਨੀ ਸੀ, ਸਾਡੀ ਸੁਣਨੀ ਸੀ। ਪਰ ਕਈ ਵਾਰੀ ਨਾ ਬੰਦਾ ਸਿਰਫ ਤੇ ਸਿਰਫ ਆਪਣਾ ਫਾਇਦਾ ਵੇਖਦਾ। ਤੈਨੂੰ ਵੀ ਇਹ ਆ ਕਿ ਮੈਨੂੰ ਜਿੱਥੋਂ ਫਾਇਦਾ ਹੋਣ ਡਿਆ ਮੈਨੂੰ ਉਹੀ ਕੰਮ ਹੋਵੇ ਫਿਰ।
ਨਹੀਂ, ਆਹ ਕਿੱਦਾਂ ਦੀ ਗੱਲ ਹੋਈ, ਮੈਨੂੰ ਫਾਇਦਾ ਹੋਣ ਡਿਆ? ਨਹੀਂ ਦੱਸੋ ਕੀ ਮੈਂ ਇੱਥੇ ਲੈ ਗਈ ਆ ਤੇ ਕਿਹੜੀਆਂ ਮੈਂ ਉੱਥੇ ਪੰਡਾਂ ਪਾ ਲੀਆਂ ਜਾ ਕੇ?
ਉਹ ਜਿਹੜੀ ਗੱਲ ਤੈਨੂੰ ਦੱਸੀ ਗੱਲ ਉਹੋ ਹੀ ਆ, ਐਵੇਂ ਉਸ ਗੱਲ ਨੂੰ ਰਿੜਕੀ ਜਾਣ ਡੇ ਜੇ ਹੁਣ।
ਮੰਮੀ ਕਿਉਂ ਹਵਾ ਦੇਣ ਡੇ ਜੇ?
ਨਹੀਂ ਮੰਮੀ, ਆਹ ਕੀ ਗੱਲ ਹੋਈ ਕਿ ਤੈਨੂੰ ਇੱਥੇ ਫਾਇਦਾ ਆ?
ਕਿਉਂ ਫਾਇਦਾ ਹੈ ਨਹੀਂ ਫਿਰ? ਹੈ ਨਹੀਂ ਫਿਰ ਫਾਇਦਾ?
ਨਹੀਂ, ਮੈਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ ਵੀ। ਵਿਆਹ ਕੇ ਤੇ ਤੁਸੀਂ ਮੈਨੂੰ ਇਦਾਂ ਤੋਰ ਦਿੱਤਾ ਵਾ, ਲੱਗੇ ਤੇ ਮੈਨੂੰ ਵੱਡੀਆਂ ਗੱਲਾਂ ਕਰਕੇ ਦੱਸਣ।
ਤੇ ਆਪਣੇ ਘਰ ਵਾਲੇ ਨੂੰ ਕਹਿ ਫਿਰ ਕਮਾਈ ਕਰੇ, ਲੱਗੇ ਕਿਸੇ ਕੰਮ ਦੇ ਉੱਤੇ। ਹੱਡ ਹਰਾਮੀ ਕਿਉਂ ਹੋ ਰਿਹਾ ਵਾ?
ਸੁਣ ਲਾ।
ਫ੍ਰੀ ਦੀ ਖਾਣ ਦੀ ਆਦਤ ਪੈ ਗਈ ਉਹਨੂੰ। ਗੱਡੀ ਲੈ ਕੇ ਗਿਆ, ਉਹ ਲੈ ਕੇ ਉੱਥੇ ਨੱਪ ਨੱਪ ਛੜੀ ਆ, ਉਹਨੂੰ ਕੱਢਣ ਦਾ ਨਾਂ ਨਹੀਂ ਲਿਆ। ਟਰੈਕਟਰ ਲੈ ਗਿਆ ਸਾਡਾ, ਚੀਜ਼ ਵਰਤੀ ਆਪਣੀ ਉੱਥੇ ਹੈ। ਮੁੜ ਕੇ ਸੋਨੂ ਦੇ ਨਾਲ ਲੜਾਈ ਕੀਤੀ ਆ। ਹੁਣ ਮੈਂ ਤਾਂ ਆਪਣਾ ਝੋਨਾ ਬੀਜਣਾ ਵਾ।
ਮੰਮੀ, ਮੇਰੀ ਗੱਲ ਸੁਣੋ,
ਭੂਆ ਕਹਿੰਦੀ ਸੀ ਕੰਮ ਇੰਨੇ ਕਰਦਾ, ਕਿਹੜਾ ਕੰਮ ਡਿਆ ਵਾ ਕਰਨ ਫਿਰ?
ਅਗਲਾ ਆਪਣੀ ਇੰਨੀ ਟੌਰ ਬਣਾਉਣ ਡਿਆ ਕਿ ਮੈਨੂੰ ਮੇਰੇ ਸਹੁਰੇ ਇੱਕ ਚੀਜ਼ ਤੋਂ ਨਾ ਨਹੀਂ ਕਰਦੇ, ਤੇ ਜੇ ਉਹਨੂੰ ਪਤਾ ਲੱਗ ਜੇ ਨਾ ਕਿ ਉਹਦੀ ਪਿੱਠ ਪਿੱਛੇ ਉਹਨੂੰ ਇੰਨੇ ਛਿੱਤਰ ਵੱਜਣ ਡੇ, ਤੇ ਅਗਲਾ ਇੱਕ ਚੀਜ਼ ਵੀ ਨਾ ਤੁਹਾਡੀ ਵਰਤੇ।
ਟੌਰ ਨਹੀਂ ਸਾਡੀ ਬਣਾਉਂਦਾ, ਸਾਨੂੰ ਫੁੱਲੀਆਂ ਪਾਉਂਦਾ ਵਾ ਇਹੋ ਜਿਹੀਆਂ ਗੱਲਾਂ ਕਰ ਕਰਕੇ ਵੀ ਮੈਨੂੰ ਸਾਰਾ ਕੁਝ ਦਿੰਦੇ ਰਹਿੰਦੇ ਆ ਉਹ। ਇਹ ਚ ਕੋਈ ਟੌਰ ਟਾਰ ਵਾਲੀ ਗੱਲ ਨਹੀਂ ਆ ਜੇ ਸੱਚੀਆਂ ਸੁਣਦੀਆਂ ਤੇ। ਸਾਡਾ ਭਾਈਆ ਵਾ, ਦੇਖ ਕਰਕੇ ਅਸੀਂ ਕਹਿੰਦੇ ਆ ਕਿ ਚਲੋ ਇਹੋ ਜਿਹੀ ਕੋਈ ਗੱਲ ਨਾ ਕਰੀਏ, ਪਰ ਤੂੰ ਮਜਬੂਰ ਕਰ ਦਿੱਤਾ ਤੁਸੀਂ ਦੋਵਾਂ ਮਾਂ ਧੀ ਨੇ ਅੱਜ ਗੱਲ ਕਰਨ ਨੂੰ।
ਤੇ ਕਰੀ ਤੇ ਸਾਰੀਆਂ ਗੱਲਾਂ ਤੁਸੀਂ ਜਾਣਦੇ ਜੀ, ਤੇ ਅੱਜ ਤੁਸੀਂ ਆਨੇ ਆਪਾਂ ਕਿਹਾ ਹੀ ਨਹੀਂ
ਆ ਕਰ ਦਿੱਤੀਆਂ ਫਿਰ ਅਸੀਂ ਅੱਜ।
ਚੁੱਪ ਕਰੋ ਯਾਰ, ਚੁੱਪ
ਉਹਨੂੰ ਕੱਖ।
ਕਿਉਂ ਚੁੱਪ ਕਰ ਯਾਰ?
ਕਰੋ, ਨਾ ਇੰਨਾ ਬੋਲੋ।
ਜਦੋਂ ਲੋਕ
ਗੱਲ ਕਰੋ ਤਰੀਕੇ ਨਾਲ ਗੱਲ ਕਰੀਦੀ
ਨਹੀਂ ਨਹੀਂ, ਬੋਲ ਲੈਣ ਦੋ ਉਹਨੂੰ ਸੱਚੀ।
ਨਹੀਂ, ਕੱਢ ਲੈਂਦੇ ਇਹਨੂੰ, ਢਿੱਡ ਦੀਆਂ ਸਾਰੀਆਂ ਗੱਲਾਂ ਕੱਢ ਲੈਂਦੇ, ਕੱਢ ਲੈਂਦੇ।
ਹੋਈ ਤੇ ਸਿੱਧੀ ਗੱਲ ਨਹੀਂ ਮਾਰੀਦੀ ਹੋਈ ਦੀ। ਫਿਰ ਇਹੋ ਗੱਲਾਂ ਸਾਰੀ ਉਮਰ ਚੁੱਭਣੀਆਂ ਕਿ ਮੇਰੇ ਭਰਾ ਨੇ ਮੈਨੂੰ ਗੱਲਾਂ ਕੀਤੀਆਂ।
ਚੁਬੜੀਆਂ ਕੀ ਆ, ਕੀਤੀਆਂ ਵਾ, ਉਹਦੇ ਢਿੱਡ 'ਚ ਹੈਗੀਆਂ ਤੇ ਉਹਨੇ ਅੱਜ ਕਰ ਦਿੱਤੀਆਂ ਵਾ।
ਹੁਣ ਪੈ ਤਾਂ ਨਹੀਂ ਜਾਣੀਆਂ ਮੂੰਹ 'ਚ ਜਿਹੜੀ ਨਿਕਲ ਗਈਆਂ ਨੇ।
ਪ੍ਰੀਤ, ਮੇਰੀ ਗੱਲ ਸੁਣ, ਵਿਆਹ ਅਸੀਂ ਤੇ ਨਹੀਂ ਤੇਰਾ ਦੋਵਾਂ ਨੇ ਕਰ ਦਿੱਤਾ, ਮੰਮੀ ਡੈਡੀ ਦਾ ਤੇ ਤੇਰਾ ਫੈਸਲਾ ਨਾਲ ਹੀ ਸੀ ਨਾ। ਉਦੋਂ ਭੂਆ ਆਈ ਸੀ ਰਿਸ਼ਤਾ ਲੈ ਕੇ ਤੇ ਇੰਨੀਆਂ ਸਿਫਤਾਂ ਕਰਦੀ ਸੀ, ਇੰਨਾ ਕੁਝ ਦੱਸਦੀ ਸੀ।
ਤੇ ਮੈਂ ਤੇ ਆਪਣੇ ਘਰ ਬੜੀ ਖੁਸ਼ ਆ, ਮੈਂ ਤੇ ਕਦੀ ਕਿਸੇ ਚੀਜ਼ ਦਾ ਤੁਹਾਨੂੰ ਲਾਮਾ ਦਿੱਤਾ ਹੋਵੇ ਅੱਜ ਤੱਕ? ਕਦੀ ਮੈਂ ਫੋਨ ਕਰ
ਤੇਰੇ ਤੱਕ ਨਾ ਸਹੀ ਕੋਈ ਗੱਲ ਹੀ ਨਹੀਂ ਪਹੁੰਚਦੀ, ਤੈਨੂੰ ਸੱਚ ਦੱਸਾਂ ਤੇ। ਤੇਰਾ ਜਿੰਨਾ ਕੁ ਦਿਮਾਗ ਆ ਨਾ, ਉਹਨੇ ਕੁ ਏਰੀਏ ਦੇ ਵਿੱਚ ਹੀ ਤੂੰ ਰਹਿੰਦੀ ਆ।
ਫਿਰ
ਉਹਨਾਂ ਨੇ ਤੈਨੂੰ ਕੁਛ ਦੱਸ ਦਿੱਤਾ, ਉਹਨਾਂ ਦੀ ਸੁਣ ਲਈ, ਮਾਂ ਤੇਰੀ ਨੇ
ਨਹੀਂ ਫਿਰ
ਇੱਕ ਮਿੰਟ। ਚੱਲ ਇੱਕ ਮਿੰਟ, ਇੱਕ ਮਿੰਟ, ਚੱਲ ਠੀਕ, ਮੇਰਾ ਦਿਮਾਗ ਵੀ ਹੈ ਨਹੀਂ, ਮੇਰਾ ਘਰ ਵਾਲਾ ਕਮਾਈ ਵੀ ਨਹੀਂ ਕਰਦਾ, ਆਪਾਂ ਤੁਹਾਡੀ ਕਮਾਈ ਤੇ ਬੈਠੇ ਆ,
ਜੋ ਦੱਸਤਾ ਉਹ ਸੁਣ ਲਈ।
ਲੈ
ਤੁਹਾਨੂੰ ਰੱਬ ਦੇਣ ਡਿਆ ਵਾ ਤੇ ਤੁਹਾਨੂੰ ਇਹ ਆ ਕਿ ਕਿਤੇ ਇਹ ਨਾ ਕੱਖ ਲੈ ਲੈ। ਆਹ ਜੋੜੇ ਮੈਂ ਤੁਹਾਡੇ ਗਾੜੀ ਹੱਥ, ਮੈਂ ਤੁਹਾਡੇ ਕੋਲ ਕੁਛ ਨਹੀਂ ਖੜਦੀ।
ਰੱਬ ਸਾਨੂੰ ਦੇਣ ਡਿਆ, ਸਾਡੀ ਰੱਬ ਨਾਲ ਸਿੱਧੀ ਗੱਲਬਾਤ ਤੇ ਨਹੀਂ ਆ, ਮਿਹਨਤਾਂ ਕਰਨ ਡਏ ਆ ਫਿਰ ਹੀ ਰੱਬ ਦੇਣ ਡਿਆ ਵਾ, ਘਰ ਬੈਠਿਆਂ ਨੂੰ ਨਹੀਂ ਕੋਈ ਦਿੰਦਾ।
ਆਹੋ ਤੂੰ ਦੁਨੀਆ ਤੇ ਇੱਕ ਤੁਸੀਂ ਜੇ ਸਿਰਫ ਮਿਹਨਤ ਕਰਦੇ, ਹੋਰ ਤੇ ਕੋਈ ਕਰਦਾ ਹੀ ਨਹੀਂ ਮਿਹਨਤ, ਬਾਕੀ ਤੇ ਸਾਰੇ ਮੰਗ ਕੇ ਹੀ ਖਾਣ ਡੇ ਆ। ਠੀਕ ਹੈ ਜੀ, ਆਹ ਗੱਲ ਆ ਨਾ, ਸਾਰਾ ਕੁਝ ਤੁਹਾਡੇ ਹੱਥ 'ਤੇ ਫੜਾ ਦੇਣੇ ਆ, ਠੀਕ ਹੈ। ਗੱਡੀ ਤੇ ਤੁਹਾਨੂੰ ਹੈਗਾ ਨਾ ਕਿ ਇਹਨੇ ਸਾਡੀ ਗੱਡੀ ਲਈ ਆ।
ਇਹਦੀ ਸਮਝ 'ਚ ਨਹੀਂ ਗੱਲ ਪੈਣੀ ਤੇ ਨਹੀਂ ਪੈਣੀ, ਉਹ ਪਏਗੀ ਕਿਸੇ ਦਿਨ ਨੂੰ ਜਦੋਂ ਸੱਚ ਸਾਹਮਣੇ ਆਊ।
ਪ੍ਰੀਤੀ, ਕੱਲੀ ਗੱਡੀ ਦੀ ਗੱਲ ਨਹੀਂ ਹੈਗੀ ਤੇ ਨਾ ਅਲਮਾਰੀ ਦੀ ਗੱਲ ਆ। ਤੈਨੂੰ ਮੈਂ ਅੱਗੇ ਵੀ ਕਿਹਾ ਵਾ ਵੀ ਨਿੱਕੀ ਨਿੱਕੀਆਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਘਰ ਘਰ ਦੇ ਵਿੱਚ ਨਹੀਂ ਸਹੀ ਲੱਗਦੀਆਂ।
ਹੋਰ ਕੀ।
ਚੁੱਪ ਕਰ। ਸਿਆਣੇ ਕਹਿੰਦੇ ਆ ਧੀ ਦੇ ਮੜੀਆਂ ਤੱਕ ਲੈਂਦੀ ਆ, ਤੇ ਇਹਨਾਂ ਨੇ ਆਹ ਅਲਮਾਰੀ ਇੱਕ ਦੇ ਕੇ ਤੇ ਕੁੜੀ ਦੁਬਾਰਾ ਮਾਰੀ ਆ
ਉਹ ਮੰਮੀ
ਹੁਣ ਕੱਲਾ ਅਲਮਾਰੀ ਦਾ
ਉਹ ਦਿਹਾੜੀ ਲੈਣ ਵਾਸਤੇ। ਜਾ ਪਰੇ।
ਲਵੇ, ਉਹ ਲਵੇ ਸਾਰਾ ਕੁਝ ਲਵੇ, ਲਵੇ ਤਰੀਕੇ ਨਾਲ।
ਪਤਾ ਹੀ ਜਿੱਦਣ ਇਹ ਗੱਲਾਂ ਖੁੱਲੀਆਂ ਨਾ, ਉਦਣ ਸਾਰਾ ਭਾਂਡਾ ਸਾਡੇ ਸਿਰ ਤੇ ਇਹ ਭੱਜ ਜਾਣਾ ਵੀ ਧੀ ਧਿਆਣੀ ਦੇ ਨਾਲ ਏਦਾਂ ਗੱਲਾਂ ਕਰਦੇ ਆ, ਉਹਨੂੰ ਦੇ ਕੇ ਮਿਹਣੇ ਮਾਰਦੇ ਆ ਜਾਂ ਰੋਕਦੇ ਕਿਉਂ ਆ। ਇਹਨੂੰ ਪਤਾ ਮੁੜ ਕੇ ਇੱਧਰ ਨੂੰ ਗੱਲਾਂ ਤੁਰ ਪੈਂਦੀਆਂ, ਅਸੀਂ।
ਦੋਵੇਂ ਪਾਸੇ ਫਸ ਗਏ ਆ।
ਅਗਲਾ ਮੈਨੂੰ ਕਹਿੰਦਾ ਸੀ, ਕਹਿੰਦਾ ਸੀ ਚੱਲ ਕੋਈ ਨਹੀਂ, ਤੂੰ ਸਾਉਣ ਮਹੀਨੇ ਚੱਲ ਜਾ।
ਤੂੰ ਇੱਕ ਮਿੰਟ ਰੁਕ, ਮੈਂ ਡੈਡੀ ਨੂੰ ਆਵਾਜ਼ ਮਾਰਦਾ ਹੁਣੇ।
ਉਹਨੂੰ ਇਹ ਨਹੀਂ ਪਤਾ ਕਿ ਉਹਦੇ ਮਗਰ ਉੱਥੇ ਜਾ ਕੇ ਬੇਇੱਜ਼ਤੀ ਹੋਣ ਡਈ ਹੋਣੀ ਆ। ਮੈਂ ਤੇ ਬੜੇ ਚਾਅ ਨਾਲ ਆਈ ਸੀ।
ਅਸੀਂ ਤੇ ਕੋਈ ਬੇਇੱਜ਼ਤੀ ਨਹੀਂ ਕੀਤੀ, ਅਸੀਂ ਤੇ ਆਨੇ ਆ ਕਮ ਸੇ ਕਮ ਆਪਣੀਆਂ ਬੋਲੋ ਹੀ ਨਾ, ਵੰਨ ਸਵੰਨੇ ਬੋਲ ਬੋਲ ਹੀ ਨਾ ਬੋਲੋ। ਜੇ ਇਹ ਕੰਮ ਕਰਨ ਦੇ ਹੋ ਤੇ ਫਿਰ ਬਦਨਾਮੀ ਵੀ ਕਾਹਤੋਂ ਨਾਲੋਂ ਨਾਲ ਦੇਈ ਜਾਣ ਡੇ ਆ?
ਜਾ ਬਾਬਾ ਜਾ ਤੂੰ ਵੀ।
ਹੁਣ ਕਿਉਂ ਮੈਂ ਜਾਵਾਂ? ਪਹਿਲਾਂ ਗੱਲ ਸ਼ੁਰੂ ਕਰ ਦਿੰਨੇ ਆ, ਬਾਅਦ ਚੋਂ ਹੱਥ ਜੋੜਨ ਡੈ ਪੈਂਦੇ ਗਾੜੀ, ਜਾ ਜਾ।
ਗੱਲ ਮੈਂ ਸ਼ੁਰੂ ਕਰਨੀ, ਤੂੰ ਨਹੀਂ ਕਰਦੀ ਨਹੀਂ ਹੈਗੀ।
ਅਸਲ 'ਚ ਮੰਮੀ ਲੜਾਈ ਦਾ ਮੁੱਢ ਤੁਸੀਂ ਬੰਨਿਆ ਵਾ।
ਕਿਸੇ ਨੇ ਨਹੀਂ ਜਾਣਾ ਕਿਤੇ ਅੱਜ। ਫਿਰ ਇੱਥੇ ਹੁਣ ਗੱਲ ਹੋਊਗੀ ਜੇ ਹੋਣ ਹੀ ਲੱਗ ਪਈ ਆ ਤੇ।
ਹੁਣ ਕੀ ਕਰ ਲੇਗਾ ਤੂੰ?
ਕਰਦੇ ਅਸੀਂ ਕੁਛ ਨਹੀਂ ਲੈਣਾ, ਸਿਰ ਤੇ ਅਸੀਂ ਕਿਸੇ ਦਾ ਪਾੜ ਨਹੀਂ ਦੇਣਾ, ਗੱਲ ਹੀ ਕਰਾਂਗੇ ਜਿਹੜੀ ਕਰਾਂਗੇ। ਇੱਧਰ ਆਓ ਯਾਰ, ਤੁਸੀਂ ਵੀ ਆਓ ਇੱਧਰ।
ਵੇਖਿਆ, ਉਹੀ ਕੰਮ ਕਰ ਲਿਆ ਜਿਹੜਾ ਕਰਨਾ ਵੀ ਸਿਰ ਤੇ ਚੜਾ ਦੇ, ਚੜਾ ਲੋ। ਰਹਿ ਗਈ ਕਸਰ?
ਕਾਹਦਾ ਕੰਮ ਕਰ ਲਿਆ?
ਕੱਢ ਲੋ ਕਸਰ ਤੁਸੀਂ ਵੀ ਕੋਈ, ਇਹਨਾਂ ਤੇ ਕਸਰ ਕਰ ਲਈ ਆ।
ਨਹੀਂ, ਕਾਹਦੀ ਕਸਰ ਕੱਢਣੀ ਆ? ਜੇ ਕੋਈ ਸੱਚੀ ਗੱਲ ਆਖੇ ਤੈਨੂੰ ਤੇ ਫਿਰ ਕਸਰ ਕੱਢ ਲਓ, ਇਹੋ ਗੱਲ ਹੋਈ ਨਾ।
ਹੁਣ ਤੁਹਾਡੀ ਵਾਰੀ ਆ, ਕਰੀ ਜਾ, ਕਰ ਲੋ। ਅਸੀਂ ਤੁਹਾਡੇ ਨਾਲ
ਮੈਨੂੰ ਇਹ ਉਮੀਦ ਨਹੀਂ ਸੀ ਹੈਗੀ ਡੈਡੀ ਜੀ, ਜਿਹੜੀਆਂ ਇਹਨਾਂ ਨੇ ਅੱਜ ਮੇਰੇ ਨਾਲ ਗੱਲਾਂ ਕਰ ਛੱਡੀਆਂ ਆ।
ਪਰ ਤੁਸੀਂ ਇਹੋ ਜਿਹਾ ਰਲ ਮਿਲ ਕੇ ਕਿਉਂ ਕੰਮ ਕੀਤਾ ਗਲਤ ਵਲਤ?
ਕਿਹੜਾ ਕੰਮ ਕਰਦਾ, ਕਿਹੜਾ ਗੁਨਾਹ ਹੋ ਗਿਆ ਤੁਸੀਂ ਜਿਹੜੇ ਛੱਡਣ ਹੀ ਨਹੀਂ ਡੇ?
ਆਹੋ,
ਮੇਰੇ ਨਾਲ ਤੇ ਮੰਮੀ ਨੇ ਕਦੀ ਕੋਈ ਗੱਲ ਕੀਤੀ ਨਹੀਂ, ਕਦੀ ਸਹੁੰ ਵਾਲੀ ਗੱਲ ਆ ਕਿ ਜੇ ਇਹਨਾਂ ਨੇ ਮੇਰੇ ਨਾਲ ਕੋਈ ਫੋਨ ਤੇ ਗੱਲ ਕੀਤੀ ਹੋਏਗੀ, ਸੰਦੀਪ ਇਦਾਂ ਕਹਿੰਦੀ, ਕਵਲ ਇਦਾਂ ਕਹਿੰਦਾ, ਜਾਂ ਤੇਰੇ ਡੈਡੀ ਨੇ ਆਹ ਗੱਲ ਕਹੀ ਆ।
ਕਦੀ ਮੈਂ ਇਹਨੂੰ ਭਖਾਇਆ ਹੋਵੇ।
ਮੈਨੂੰ ਇੱਕ ਗੱਲ ਦਾ ਜਵਾਬ ਦੇ, ਇੱਧਰ ਮੇਰੇ ਵੱਲ ਧਿਆਨ ਕਰ ਤੇ ਮੇਰੀ ਗੱਲ ਸੁਣ ਲਈ।
ਮੈਂ ਸੁਣ ਡਈ ਆ।
ਤੂੰ ਮੈਨੂੰ ਇਹ ਗੱਲ ਦੱਸ, ਤੈਨੂੰ ਇੰਨਾ ਪਤਾ ਮੰਮੀ ਨੇ ਅਲਮਾਰੀ ਚੋਰੀ ਘਲਾਈ ਆ ਸਾਡੇ ਤੋਂ? ਇੰਨਾ ਪਤਾ ਤੈਨੂੰ ਸਾਡੇ ਤੋਂ ਚੋਰੀ? ਨਾ ਮੈਨੂੰ ਪਤਾ ਵਾ, ਨਾ ਸੰਦੀਪ ਨੂੰ ਪਤਾ, ਨਾ ਡੈਡੀ ਨੂੰ ਪਤਾ। ਤੈਨੂੰ ਇਸ ਗੱਲ ਦਾ ਪਤਾ ਵਾ ਵੀ ਚੋਰੀ ਘਲਾਈ ਅਲਮਾਰੀ, ਹਾਂ ਜਾਂ ਨਾ? ਮੈਨੂੰ ਇਸ ਗੱਲ ਦਾ ਜਵਾਬ ਦੇ ਦੇ, ਤੁਸੀਂ ਨਾ ਵਿੱਚ ਬੋਲਿਓ। ਚੱਲ ਦੱਸ।
ਚੋਰੀ? ਮੈਨੂੰ ਇਹ ਚੀਜ਼ ਨਹੀਂ, ਮੈਨੂੰ ਨਹੀਂ ਇਹ ਗੱਲ ਦਾ ਵੀ ਪਤਾ ਹੈਗਾ।
ਹਾਂ, ਚੋਰੀ ਸਾਡੇ ਤੋਂ ਚੋਰੀ, ਤਿੰਨਾਂ ਜਾਣਿਆਂ ਤੋਂ।
ਤੇਰੇ ਕਿਤੇ ਜਾ ਵੀ ਅਸੀਂ ਐਡੇ ਹੀ ਪੱਧਰੇ ਆ, ਮਾਰ ਮਾਰ ਮੁੱਕਿਆਂ ਤੇਰੀਆਂ ਨਾਸਾਂ ਨਾ ਭੰਨ ਦਾਂਗੇ ਅਸੀਂ।